ਤੇ ਹੁਣ ਅਸੀਂ ਤੁਹਾਨੂੰ Amritsar ਸ਼੍ਰੀ ਦਰਬਾਰ ਸਾਹਿਬ ਤੋਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਰਿਲਾਇੰਸ ਫਾਊਂਡੇਸ਼ਨ ਦੇ ਚੇਅਰਪਰਸਨ Nita Ambani ਸ਼੍ਰੀ ਦਰਬਾਰ ਸਾਹਿਬ ਪਹੁੰਚੇ ਨੇ, ਸ਼੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ, ਮੱਥਾ ਟੇਕਿਆ ਹੈ। Amritsar ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜ ਰਹੇ ਨੇ। Over to you Rajiv.
ਬਿਲਕੁਲ ਵਿਜੇ, ਥੋੜੀ ਦੇਰ ਦੇ ਵਿੱਚ Nita Ambani ਜੋ ਨੇ ਉਹ ਦਰਬਾਰ ਸਾਹਿਬ ਪਹੁੰਚਣਗੇ, ਕਿਉਂਕਿ Amritsar ਪਹੁੰਚ ਚੁੱਕੇ ਨੇ। ਥੋੜੀ ਦੇਰ ਪਹਿਲਾਂ ਸ਼੍ਰੀ ਗੁਰੂ ਰਾਮਦਾਸ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਉਹਨਾਂ ਦੀ ਜਿਹੜੀ ਫਲਾਈਟ ਹੈ ਉਹ ਪਹੁੰਚੀ ਔਰ ਕੁਝ ਹੀ ਦੇਰ ਦੇ ਵਿੱਚ ਅਸੀਂ ਤਸਵੀਰਾਂ ਜਿਹੜੀਆਂ ਸਾਂਝੀਆਂ ਕਰਾਂਗੇ। ਤਾਂ ਉਹਨਾਂ ਦਾ ਕਾਫਲਾ ਜਿਹੜਾ ਹੈ ਉਹ ਦਰਬਾਰ ਸਾਹਿਬ ਦੇ ਬਾਹਰ ਪਹੁੰਚ ਚੁੱਕਿਆ। ਤਾਂ ਉਹਨਾਂ ਵੱਲੋਂ ਅੱਜ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਜਾਣਾ ਹੈ ਔਰ ਜੋ ਇਲਾਹੀ ਕੀਰਤਨ ਹੈ ਉਹ ਸਰਵਣ ਕੀਤਾ ਜਾਏਗਾ। ਉਸ ਤੋਂ ਇਲਾਵਾ ਕਿਉਂਕਿ ਜਦੋਂ ਵੀ ਉਹ ਦਰਬਾਰ ਸਾਹਿਬ ਪਹੁੰਚਦੇ ਨੇ ਤਾਂ ਉਹਨਾਂ ਵੱਲੋਂ ਵੱਧ ਤੋਂ ਵੱਧ ਸਮਾਂ ਜਿਹੜਾ ਉਹ ਦਰਬਾਰ ਸਾਹਿਬ ਵਿਖੇ ਬਿਤਾਇਆ ਜਾਂਦਾ। ਤਾਂ ਇਸ ਵੇਲੇ ਤੁਸੀਂ ਦੇਖੋ ਕਿ ਉਹ Amritsar ਪਹੁੰਚ ਚੁੱਕੇ ਨੇ ਔਰ ਇੱਥੇ ਉਹਨਾਂ ਦਾ ਜਿਹੜਾ ਸਵਾਗਤ ਹੈ ਉਹ ਕਰਨ ਦੇ ਲਈ ਕਾਫੀ ਲੋਕ ਜਿਹੜੇ ਨੇ ਤੈਨਾਤ ਨੇ ਔਰ ਥੋੜੀ ਦੇਰ ਵਿੱਚ ਉਹ ਹਰਮੰਦਰ ਸਾਹਿਬ ਦੇ ਅੰਦਰ ਪਰਿਕਰਮਾ ਦੇ ਵਿੱਚ ਦਰਸ਼ਨਾਂ ਦੇ ਲਈ ਜਾਣਗੇ। ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਤਾਂ ਇੱਕ ਹੋਰ ਮੈਂ ਚੀਜ਼ ਦੱਸਣੀ ਚਾਹੁੰਦਾ ਕਿ ਜਦੋਂ ਵੀ ਉਹ ਦਰਬਾਰ ਸਾਹਿਬ ਆਉਂਦੇ ਨੇ ਤਾਂ ਉਹਨਾਂ ਵੱਲੋਂ ਵੱਧ ਤੋਂ ਵੱਧ ਸਮਾਂ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਦਰਬਾਰ ਸਾਹਿਬ ਵਿਖੇ ਵੱਧ ਤੋਂ ਵੱਧ ਸਮਾਂ ਜਿਹੜਾ ਉਹ ਬਿਤਾਇਆ ਜਾਵੇ। ਤਾਂ ਦਰਬਾਰ ਸਾਹਿਬ ਦੇ ਦਰਸ਼ਨਾਂ ਦੇ ਲਈ ਪਹੁੰਚੇ ਨੇ। ਥੋੜੀ ਦੇਰ ਦੇ ਵਿੱਚ ਤਸਵੀਰਾਂ ਅਸੀਂ ਸਾਂਝੀਆਂ ਕਰਾਂਗੇ। ਤਾਂ ਸਿਰ ਦੇ ਉੱਤੇ ਲਾਲ ਰੰਗ ਦਾ ਦੁਪੱਟਾ ਜੋ ਹੈ ਲੈ ਕੇ ਉਹ ਦਰਬਾਰ ਸਾਹਿਬ ਪਹੁੰਚੇ ਨੇ। ਥੋੜੇ ਕੁਝ ਮਹੀਨੇ ਪਹਿਲਾਂ ਵੀ ਜਦੋਂ ਉਹ ਦਰਬਾਰ ਸਾਹਿਬ ਆਏ ਸੀ ਤਾਂ ਉਦੋਂ ਵੀ ਇਸੇ ਤਰੀਕੇ ਦੇ ਨਾਲ ਸਿਰ ਦੇ ਉੱਤੇ ਲਾਲ ਰੰਗ ਦਾ ਦੁਪੱਟਾ ਲੈ ਕੇ ਉਹਨਾਂ ਵੱਲੋਂ ਦਰਬਾਰ ਸਾਹਿਬ ਮੱਥਾ ਟੇਕਿਆ ਗਿਆ ਸੀ ਔਰ ਸ਼ਾਮ ਵੇਲੇ ਪਾਲਕੀ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਕੀਤੇ ਗਏ ਸੀ। ਤਾਂ ਥੋੜੀ ਦੇਰ ਪਹਿਲਾਂ ਉਹਨਾਂ ਦੀ ਫਲਾਈਟ ਜਿਹੜੀ ਹੈ ਉਹ ਲੈਂਡ ਕੀਤੀ ਸੀ Amritsar ਏਅਰਪੋਰਟ ਔਰ ਹੁਣ ਦਰਬਾਰ ਸਾਹਿਬ ਦੇ ਬਾਹਰ ਉਹ ਪਹੁੰਚੇ ਨੇ। ਥੋੜੀ ਦੇਰ ਦੇ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਅੰਦਰ ਜਾਣਗੇ ਔਰ ਕਾਫੀ ਸਮਾਂ ਜੋ ਹੈ ਉਹਨਾਂ ਵੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਜਿਹੜਾ ਬਿਤਾਇਆ ਜਾਂਦਾ ਹੈ। ਤਾਂ ਕੋਸ਼ਿਸ਼ ਉਹਨਾਂ ਦੀ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਸਮਾਂ ਦਰਬਾਰ ਸਾਹਿਬ ਜੋ ਹੈ ਉਹ ਬਿਤਾਉਣ। ਤਾਂ ਇਲਾਹੀ ਜੋ ਗੁਰਬਾਣੀ ਕੀਰਤਨ ਹੈ ਉਹ ਵੀ ਉਹਨਾਂ ਦੇ ਵੱਲੋਂ ਜੋ ਹੈ ਉਹ ਸਰਵਣ ਕੀਤਾ ਜਾਂਦਾ। ਤਾਂ ਇਸ ਵੇਲੇ ਤਸਵੀਰਾਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਆਂ ਤੁਸੀਂ ਦੇਖ ਰਹੇ ਹੋ ਕਿ ਜਿੱਥੇ ਜੋ Nita Ambani ਨੇ ਉਹ ਪਹੁੰਚੇ ਹੋਏ ਨੇ ਔਰ ਮੱਥਾ ਟੇਕਣ ਦੇ ਲਈ ਉਚੇਚੇ ਤੌਰ ਤੇ ਦਰਬਾਰ ਸਾਹਿਬ ਆਏ ਨੇ। ਤਾਂ ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਪਰਿਕਰਮਾ ਦੇ ਵਿੱਚ ਉਹਨਾਂ ਵੱਲੋਂ ਕਾਫੀ ਸਮਾਂ ਜੋ ਹੈ ਕੀਰਤਨ ਸਰਵਣ ਕੀਤਾ ਜਾਏਗਾ। ਤਾਂ ਇਸ ਵੇਲੇ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ Amritsar ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਦੀਆਂ ਇਹ ਤਸਵੀਰਾਂ ਨੇ।
ਤਾਂ ਹਰਮੰਦਰ ਸਾਹਿਬ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ। Nita Ambani ਕੁਝ ਦੇਰ ਪਹਿਲਾਂ Amritsar ਏਅਰਪੋਰਟ ਤੇ ਪਹੁੰਚੇ ਸੀ ਔਰ ਹੁਣ ਹਰਮੰਦਰ ਸਾਹਿਬ ਦਾ ਜੋ ਪ੍ਰੀਮਿਸਿਸ ਹੈ, ਜਿੰਨੇ VIPs ਉੱਥੇ ਆਉਂਦੇ ਨੇ, ਤਾਂ ਇੱਕ ਰਸਤਾ ਉੱਥੇ ਬਣਿਆ ਹੋਇਆ ਜਿੱਥੇ ਆ ਕੇ ਗੱਡੀਆਂ ਰੁਕਦੀਆਂ ਨੇ ਤੇ ਉਸ ਤੋਂ ਬਾਅਦ ਗਲਿਆਰੇ ਦੇ ਵਿੱਚੋਂ ਚੱਲ ਕੇ ਅੰਦਰ ਮੱਥਾ ਟੇਕਣ ਦੇ ਲਈ ਜਾਇਆ ਜਾਂਦਾ।
ਪਿੱਛੇ ਕਰੇ ਹਨੀ ਕੈਮ। ਹਾਂ ਹਾਂ ਹਾਂ
ਸਾਡੇ ਸਹਿਯੋਗੀ ਰਾਜੀਵ ਸ਼ਰਮਾ ਇਹ ਤਸਵੀਰਾਂ ਸਾਡੇ ਤੱਕ ਲਾਈਵ ਪਹੁੰਚਾ ਰਹੇ ਨੇ। ਰਾਜੀਵ, ਇਹ ਪਹਿਲਾਂ ਤੋਂ ਪਤਾ ਸੀ ਜਾਂ ਅਚਾਨਕ ਇਹਨਾਂ ਦਾ ਕੋਈ ਦੌਰਾ ਉਲੀਕਿਆ ਹੈ?
ਦੇਖੋ, ਇਸ ਬਾਰੇ ਜੋ ਹੈ ਅੱਜ ਦੁਪਹਿਰ ਵੇਲੇ ਜਾਣਕਾਰੀ ਜਿਹੜੀ ਮਿਲੀ ਸੀ ਕਿ Nita Ambani ਜੋ ਨੇ ਅੱਜ ਦਰਬਾਰ ਸਾਹਿਬ ਮੱਥਾ ਟੇਕਣਗੇ। ਹਾਲਾਂਕਿ ਕਿਸੇ ਤਰ੍ਹਾਂ ਦਾ ਕੋਈ ਅਫੀਸ਼ੀਅਲ ਇਸ ਤਰੀਕੇ ਦੇ ਨਾਲ ਕੋਈ ਮੈਸੇਜ ਜੋ ਹੈ ਮੀਡੀਆ ਨੂੰ ਨਹੀਂ ਦਿੱਤਾ ਗਿਆ, ਪਰ ਕਿਉਂਕਿ ਜਦੋਂ ਵੀ ਉਹ ਪੰਜਾਬ ਆਉਂਦੇ ਨੇ ਤਾਂ ਉਹਨਾਂ ਦੀ ਸਭ ਤੋਂ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਦਰਬਾਰ ਸਾਹਿਬ ਮੱਥਾ ਟੇਕਿਆ ਜਾਵੇ ਔਰ ਵੱਧ ਤੋਂ ਵੱਧ ਸਮਾਂ ਜੋ ਹੈ ਹਰਮੰਦਰ ਸਾਹਿਬ ਵਿਖੇ ਬਿਤਾਇਆ ਜਾਵੇ। ਤਾਂ ਥੋੜੀ ਦੇਰ ਦੇ ਵਿੱਚ ਹੁਣ ਇਸ ਵੇਲੇ ਜਿਹੜੀਆਂ ਤਸਵੀਰਾਂ ਅਸੀਂ ਦਿਖਾ ਰਹੇ ਹਾਂ, ਇਹ ਜੋ ਨੇ ਹਰਮੰਦਰ ਸਾਹਿਬ ਦੇ ਬਾਹਰ ਜੋ ਸੂਚਨਾ ਕੇਂਦਰ ਹੈ SGPC ਦਾ, ਤਾਂ ਉੱਥੇ ਉਹ ਪਹੁੰਚੇ ਨੇ। ਉੱਥੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਜਾਣੀ ਹੈ। ਉਸ ਤੋਂ ਬਾਅਦ ਉਹ ਸਿੱਧਾ ਜੋ ਹੈ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਜਾਣਗੇ, ਮੱਥਾ ਟੇਕਿਆ ਜਾਣਾ ਹੈ ਔਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਜਾ ਕੇ ਉਹਨਾਂ ਵੱਲੋਂ ਗੁਰਬਾਣੀ ਕੀਰਤਨ ਜੋ ਹੈ ਉਹ ਸਰਵਣ ਕੀਤਾ ਜਾਣਾ ਹੈ। ਤਾਂ ਹੁਣ ਤੁਸੀਂ ਦੇਖੋ ਕਿ ਸਿੱਧਾ ਉਹ ਹਰਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਜੋ ਹੈ ਉਹ ਜਾ ਰਹੇ ਨੇ। ਇਸ ਵੇਲੇ ਜੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ Nita Ambani ਜੋ ਨੇ ਉਹ ਇਸ ਵੇਲੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦਰਬਾਰ ਸਾਹਿਬ ਜੋ ਹੈ ਮੱਥਾ ਟੇਕਣ ਦੇ ਲਈ ਉਚੇਚੇ ਤੌਰ ਤੇ ਉਹ ਪਹੁੰਚੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ
ਅੱਛਾ, ਪਿਛਲੀ ਵਾਰ ਰਾਜੀਵ ਜਦੋਂ ਆਏ ਸੀ ਉਦੋਂ ਮੁੰਬਈ ਇੰਡੀਅਨਸ ਤੇ ਪੰਜਾਬ ਕਿੰਗਸ ਦਾ ਮੈਚ ਸੀ, ਅੱਜ ਵੀ ਮੈਚ ਹੈ।
ਬਿਲਕੁਲ ਇਸ ਨੂੰ ਉਸ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਸਕਦਾ, ਪਰ ਸਿੱਧੇ ਤੌਰ ਤੇ ਜੇਕਰ ਦਰਬਾਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਵਾਹਿਗੁਰੂ ਦਾ ਜਿਹੜਾ ਸ਼ੁਕਰਾਨਾ ਹੈ ਉਹ ਕਰਨ ਦੇ ਲਈ ਔਰ ਕਿਤੇ ਨਾ ਕਿਤੇ ਆਪਣੀ ਟੀਮ ਦੀ ਕਾਮਯਾਬੀ ਦੇ ਲਈ ਜ਼ਰੂਰ ਅਰਦਾਸ ਜਿਹੜੀ ਹੈ ਉਹ ਲਾਜ਼ਮੀ ਤੌਰ ਤੇ ਉਹਨਾਂ ਵੱਲੋਂ ਕੀਤੀ ਜਾਂਦੀ। ਤਾਂ ਇਸ ਵੇਲੇ ਦਰਬਾਰ ਸਾਹਿਬ ਦੇ ਬਾਹਰ ਜਿੱਥੋਂ ਸੰਗਤ ਜੋ ਹੈ ਪੈਰ ਧੋ ਕੇ ਅੰਦਰ ਜਾਂਦੀ ਹੈ ਦਰਬਾਰ ਸਾਹਿਬ ਦੇ, ਤਾਂ ਉੱਥੋਂ ਦੀਆਂ ਇਹ ਤਸਵੀਰਾਂ ਨੇ ਔਰ ਹੁਣ ਪਰਕਰਮਾ ਦੇ ਵਿੱਚ ਜੋ ਹੈ ਉਹ ਦਾਖਲ ਹੋ ਰਹੇ ਨੇ, ਆ ਰਿਹਾ। ਤਾਂ ਹੁਣ ਪਰਕਰਮਾ ਦੇ ਵਿੱਚ ਜੋ ਹੈ ਦਾਖਲ ਹੋ ਰਹੇ ਨੇ Nita Ambani ਔਰ ਇਸ ਤੋਂ ਬਾਅਦ ਸੱਚਖੰਡ ਸ੍ਰੀ ਹਰਮੰਦਰ ਸਾਹਿਬ, ਉਹ ਇੱਥੋਂ ਤੱਕ ਜਾਣਾ ਇੱਥੋਂ।
ਤਾਂ ਸ਼੍ਰੀ ਦਰਬਾਰ ਸਾਹਿਬ ਦੀਆਂ ਤਸਵੀਰਾਂ ਨੇ। ਹਾਲਾਂਕਿ ਜਿਹੜੇ ਉੱਥੇ SGPC ਦੀ ਟਾਸਕ ਫੋਰਸ ਹੁੰਦੀ ਹੈ, ਉੱਥੇ ਉਹਨਾਂ ਵੱਲੋਂ ਮੀਡੀਆ ਨੂੰ ਰੋਕ ਲਿਆ ਜਾਂਦਾ ਹੈ। ਜ਼ਿਆਦਾਤਰ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ, ਬਾਹਰ ਤੱਕ ਦੀ ਕਵਰੇਜ ਜਿਹੜੀ ਹੈ ਉਹ ਅਲਾਉਡ ਹੁੰਦੀ ਹੈ। ਕਈ ਵਾਰੀ ਮੀਡੀਆ ਕਰਮੀ ਅੰਦਰ ਚਲੇ ਵੀ ਜਾਂਦੇ ਨੇ, ਪਰ ਜ਼ਿਆਦਾਤਰ ਉਹਨਾਂ ਨੂੰ ਰੋਕ ਲਿਆ ਜਾਂਦਾ ਹੈ। ਸੋ ਇਹ ਤਸਵੀਰਾਂ ਨੇ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਪਰਿਕਰਮਾ ਦੇ ਵਿੱਚ ਪਹੁੰਚੇ ਨੇ Nita Ambani. ਇਹ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ Amritsar ਸਾਹਿਬ ਤੋਂ ਸ਼੍ਰੀ ਦਰਬਾਰ ਸਾਹਿਬ ਦੀਆਂ। ਔਰ ਅਕਸਰ ਅੰਬਾਨੀ ਪਰਿਵਾਰ ਇੱਥੇ ਮੱਥਾ ਟੇਕਣ ਦੇ ਲਈ ਆਉਂਦੇ ਰਹਿੰਦੇ ਨੇ, ਜਦੋਂ ਵੀ ਕਿਤੇ ਕੋਈ ਸਬੱਬ ਬਣਦਾ, ਕੋਈ ਕ੍ਰਿਕਟ ਮੈਚ ਹੋਵੇ ਜਾਂ ਕੋਈ ਹੋਰ ਕੋਈ ਫੰਕਸ਼ਨ ਹੋਵੇ, ਕਿਸੇ ਤਰੀਕੇ ਦਾ ਕੋਈ ਸਬੱਬ ਬਣਦਾ ਇਸ ਪਾਸੇ ਆਉਣ ਦਾ, ਤਾਂ ਉਹਨਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਜਾ ਕੇ ਜ਼ਰੂਰ ਮੱਥਾ ਟੇਕਿਆ ਜਾਂਦਾ ਹੈ। ਰਾਜੀਵ ਸ਼ਰਮਾ ਸਾਡੇ ਸਹਿਯੋਗੀ ਸਾਡੇ ਤੱਕ ਇਹ ਤਸਵੀਰਾਂ ਪਹੁੰਚਾ ਰਹੇ ਨੇ ਸ਼੍ਰੀ Amritsar ਸਾਹਿਬ ਤੋਂ। ਦਰਬਾਰ ਸਾਹਿਬ ਦੀਆਂ ਪਰਿਕਰਮਾ ਦੇ ਵਿੱਚ Nita Ambani ਦਾਖਲ ਹੋ ਚੁੱਕੇ ਨੇ।
ਉਹ ਪਰਕਰਮਾ ਤੱਕ
ਜੀ ਰਾਜੀਵ, ਤਾਂ ਇਸ ਦੀਆਂ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਤੋਂ ਅਸੀਂ ਦਿਖਾ ਰਹੇ ਹਾਂ। Amritsar ਸ਼੍ਰੀ ਦਰਬਾਰ ਸਾਹਿਬ ਪਰਿਕਰਮਾ ਦੇ ਵਿੱਚ ਪਹੁੰਚੇ ਨੇ।
ਚੱਲ ਆ ਜਾ। ਉਹ ਇੱਥੋਂ ਤੱਕ ਕਿਹਾ ਯਾਰ ਨਾ ਇੰਜ।
ਤਾਂ ਪਰਿਕਰਮਾ ਦੇ ਵਿੱਚ ਇਹ ਤਸਵੀਰਾਂ ਨੇ ਸ਼੍ਰੀ ਦਰਬਾਰ ਸਾਹਿਬ ਦੀਆਂ। ਹਾਲਾਂਕਿ ਕਿਉਂਕਿ ਇਸ ਵੇਲੇ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਹੁੰਦੀ ਹੈ ਔਰ ਗੁਰਬਾਣੀ ਕੀਰਤਨ ਸਰਵਣ ਕੀਤਾ ਜਾਂਦਾ ਹੈ, ਸੋ Nita Ambani ਵੀ ਇੱਥੇ ਕੁਝ ਦੇਰ ਰੁਕਣਗੇ। ਇਹ ਮੰਨਿਆ ਜਾ ਰਿਹਾ ਕਿ ਥੋੜੀ ਦੇਰ ਉੱਥੇ ਬੈਠ ਕੇ ਸ਼ਬਦ ਕੀਰਤਨ ਸਰਵਣ ਕਰਨਗੇ ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਅੱਗੇ ਦੇ ਜੋ ਪ੍ਰੋਗਰਾਮ ਹੈ ਉਸ ਦੇ ਮੁਤਾਬਕ ਚਲੇ ਜਾਣਾ ਹੈ। ਸੋ ਬੜਾ ਇੱਕ ਫਿਕਸ ਸ਼ਡਿਊਲ ਹੁੰਦਾ ਔਰ ਉਸ ਦੇ ਮੁਤਾਬਕ ਹੀ ਉਹਨਾਂ ਵੱਲੋਂ ਸ਼੍ਰੀ ਦਰਬਾਰ ਸਾਹਿਬ ਇਹ ਪਹੁੰਚੇ ਨੇ, ਮੱਥਾ ਟੇਕ ਰਹੇ ਨੇ ਔਰ ਥੋੜੀ ਦੇਰ ਦੇ ਵਿੱਚ ਇੱਥੇ ਥੋੜੀ ਦੇਰ ਬੈਠਣਗੇ, ਕੀਰਤਨ ਸਰਵਣ ਕਰਨਗੇ, ਉਸ ਤੋਂ ਬਾਅਦ ਇੱਥੋਂ ਚਲੇ ਜਾਣਗੇ। ਸੋ ਰਾਜੀਵ, ਮੀਡੀਆ ਨੂੰ ਅੰਦਰ ਅਲਾਉਡ ਨਹੀਂ ਹੈ। ਤਾਂ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸ਼੍ਰੀ ਦਰਬਾਰ ਸਾਹਿਬ ਤੋਂ ਸਿੱਧੀਆਂ ਤਸਵੀਰਾਂ। ਪਿਛਲੀ ਵਾਰ ਜਦੋਂ ਮੁੰਬਈ ਇੰਡੀਅਨਸ ਤੇ ਪੰਜਾਬ ਕਿੰਗਸ ਦਾ ਮੈਚ ਸੀ, ਉਦੋਂ ਵੀ Nita Ambani ਆਏ ਸੀ, ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਸੀ। ਅੱਜ ਵੀ ਮੁੰਬਈ ਇੰਡੀਅਨਸ ਤੇ ਜਿਹੜਾ ਪੰਜਾਬ ਕਿੰਗਸ ਦਾ ਮੈਚ ਹੈ, ਸੋ ਅਕਸਰ ਜਿਵੇਂ ਪਹਿਲਾਂ ਰਾਜੀਵ ਜ਼ਿਕਰ ਕਰ ਰਹੇ ਸੀ ਕਿ ਕੋਈ ਵੀ ਮੌਕਾ ਹੋਵੇ, ਬੇਸ਼ੱਕ ਮੁੰਬਈ ਇੰਡੀਅਨਸ ਉਹਨਾਂ ਦੀ ਆਪਣੀ ਟੀਮ ਹੈ ਔਰ ਜ਼ਾਹਿਰ ਜਿਹੀ ਗੱਲ ਹੈ ਕਿ ਉਸ ਦੇ ਲਈ ਟੀਮ ਦੀ ਜਿੱਤ ਦੇ ਲਈ ਅਰਦਾਸ ਕਰਨੀ, ਉਸ ਦੇ ਲਈ Nita Ambani ਮੱਥਾ ਟੇਕਣ ਆਏ ਨੇ।
ਪਰਕਰਮਾ ਦੇ ਵਿੱਚ।